ਸਵਰਾਜ 855 5 ਸਟਾਰ ਚੌਰਸ ਸੋ ਵਾਲੇ ਜੀ, ਡਿਮਾਂਡ ਜ਼ਿਆਦਾ, ਜਿਹੜੇ ਬੰਦ ਹੋ ਗਏ ਬਈ ਹੁਣ। ਰਿਵਰਸ PTO ਆ ਗਏ ਜੀ, ਫਾਈਬਰ ਵਾਲੀ ਹੁੱਡ ਲੱਗੀ ਹੈ। ਤੇ ਮਾਡਲ ਕਿੰਨੇ ਆ ਜੀ ਇਹ?
ਮਾਡਲ 22 ਹੈ ਜੀ।
ਇਹ ਆ ਗਿਆ ਜੀ ਮਹਿੰਦਰਾ ਅਰਜਨ 605 DI।
ਇਹ CRD model ਆ ਗਏ ਜਿਹੜੇ ਨਵੇਂ ਆ ਰਹੇ ਨੇ ਅੱਜ।
PP CRD model ਆ ਗਿਆ ਬਾਈ ਜੀ ਇਹ ਅਰਜਨ।
ਹੂੰ ਹੂੰ ਅਰਜਨ 22 ਮਾਡਲ ਹੈ ਜੀ।
22 ਮਾਡਲ ਆ। ਤੇ ਕਿੰਨੇ ਘੰਟੇ ਚੱਲਿਆ ਹੋਇਆ ਜੀ ਇਹ?
ਹਾਂਜੀ, ਇਹ 800 ਘੰਟਾ ਚੱਲਿਆ ਹੈ ਜੀ।
8। ਸੋਨਾਲੀਕਾ DI 60 ਦਾ 3 ਸਪੀਡ ਸਿਕੰਦਰ ਮਾਡਲ। ਇਹ ਆ ਗਿਆ ਜੀ 60 ਹਾਰਸ ਪਾਵਰ ਚ, ਡੀਲਕਸ ਮਾਡਲ, ਚੇਂਜਰ ਵਾਲਾ ਆ ਗਿਆ ਜੀ।
60 ਹਾਰਸ ਪਾਵਰ ਚ ਆ ਗਿਆ ਜੀ। ਹਾਂ, ਚੇਂਜਰ ਮਾਡਲ ਹੈ ਜੀ ਇਹ, 3 ਸਪੀਡ ਹੈ।
ਜਿੰਨਾ ਗਾਹਾਂ ਭੱਜਦਾ ਉਨਾ ਹੀ ਪਿੱਛੇ ਭੱਜਦਾ, ਸਾਈਡ ਗੇਅਰ ਚ, 3 ਸਪੀਡ। ਤੇ ਕੰਟੈਕਟ ਜੀ?
70099 01449 ਫੋਨ ਨੰਬਰ ਹੈ ਜੀ ਆਪਣੇ ਤੇ, ਕੰਟੈਕਟ ਕਰੋ।
ਹਾਂਜੀ,
ਜੇ ਕਿਸੇ ਵੀਰ ਨੇ ਫੋਟੋ ਵਗੈਰਾ ਚਾਹੀਦੀ ਜਾਂ ਹੋਰ ਜਾਣਕਾਰੀ ਲਈ ਤਾਂ ਫੋਨ ਕਰ ਲਓ।
ਠੀਕ ਹੈ ਜੀ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ ਜੀ ਭੱਠਲ ਗੁਰੀ ਵੀਰ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਹੋਰ ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ ਹਾਂ, ਵਧੀਆ, ਠੀਕ ਠਾਕ ਜੀ।
ਇਹ ਕਿੰਨੇ ਕੁ ਟਰੈਕਟਰ ਅਵੇਲੇਬਲ ਹੈ ਜੀ?
ਟਰੈਕਟਰ ਹੈਗਾ ਜੀ 13 ਤੇ 7 6 ਆਪਣੇ 4 ਵੀਲ ਡਰਾਈਵ ਨੇ ਉਧਰ ਖੜੇ ਆ, ਤੇ ਬਾਕੀ 6 7 ਦੂਜੇ ਨੇ ਆਪਣੇ 2 ਵੀਲ 'ਚ।
ਹਾਂਜੀ ਹਾਂਜੀ, 3 ਸਪੀਡ ਆ ਤੇ 2 ਵੀਲ।
ਹਾਂਜੀ ਹਾਂਜੀ, ਹਾਂ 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 ਹਾਂ।
ਤੇ ਪਿੰਡ ਦੱਸੋ ਜੀ ਦੁਬਾਰਾ ਇੱਕ ਵਾਰੀ ਆਪਣਾ।
ਪਿੰਡ ਭੱਠਲਾ ਜੀ ਆਪਣਾ, ਜ਼ਿਲ੍ਹਾ ਬਰਨਾਲਾ, ਨੀਅਰ ਧਨੌਲਾ ਮੰਡੀ ਪੈਂਦੀ ਆਪਣੇ ਨੇੜੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ, ਲੋਨ ਵੀ ਹੋ ਜੂ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜੂ। ਅੱਜ ਬਾਈ ਜੀ ਤੁਹਾਨੂੰ ਦਿਖਾਉਣੇ ਆਪਾਂ ਸਵਰਾਜ 855 5 ਸਟਾਰ ਚੌਰਸ ਸੋ ਵਾਲੇ ਜੀ, ਡਿਮਾਂਡ ਜ਼ਿਆਦਾ, ਜਿਹੜੇ ਬੰਦ ਹੋ ਗਏ ਬਈ ਹੁਣ। ਰਿਵਰਸ PTO ਆ ਗਏ ਜੀ, ਫਾਈਬਰ ਵਾਲੀ ਹੁੱਡ ਲੱਗੀ ਹੈ। ਤੇ ਮਾਡਲ ਕਿੰਨੇ ਆ ਜੀ ਇਹ?
ਮਾਡਲ 22 ਹੈ ਜੀ ਇਹ।
22 ਮਾਡਲ ਆ।
ਹਾਂਜੀ,
ਠੀਕ ਹੈ ਜੀ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ 80 85 ਪੈਸੇ ਨਾਲ ਦੇ ਟਾਇਰ ਹੈ ਜੀ।
ਠੀਕ ਹੈ ਜੀ, 80-85 ਪੈਸੇ ਨਾਲ ਦੇ ਟਾਇਰ ਆ। ਤੇ ਮਾਡਲ ਕਿੰਨੇ ਹੈ ਜੀ ਇਹ?
ਇਹ ਮਾਡਲ 22 ਹੈ ਜੀ।
22 ਮਾਡਲ ਆ। ਕਿੰਨੇ ਘੰਟੇ ਚੱਲਿਆ ਹੋਇਆ ਜੀ?
ਹਜ਼ਾਰ ਹਜ਼ਾਰ ਘੰਟਾ ਚੱਲਿਆ ਜੀ।
1000 ਘੰਟੇ ਦੇ ਕਰੀਬ ਟਰੈਕਟਰ ਚੱਲਿਆ ਹੋਇਆ। ਸਾਈਡ ਗੇਅਰ 'ਚ ਆ ਗਿਆ ਜੀ, double pump, double distributor, full top model ਆ। ਤੇ ਰੰਗ ਪੇਂਟ ਦਾ ਕਹਿਣ ਦੀ ਲੋੜ ਹੀ ਨਹੀਂ ਨਾ ਵੀ, ਓਰੀਜਨਲ ਜਮਾ।
ਉਹ ਤਾਂ ਨਵਾਂ ਟਰੈਕਟਰ ਹੈ ਜੀ ਬਿਲਕੁਲ ਇਹ ਤਾਂ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਇਹਦੀ ਜੀ?
7,75,000 ਦੀ ਅਸੈਸਰੀ ਸਾਰੀ ਚਾਲੂ ਹਾਲਤ 'ਚ ਹੈ, ਨਾਲ ਹੀ ਹੈ ਇਹਦੇ, ਆਪਾਂ ਕੁਛ ਲਾਉਣਾ ਨਹੀਂ ਇਹਦਾ।
ਠੀਕ ਹੈ ਜੀ, ਕੁਛ ਵੀ ਨਹੀਂ ਲਾਉਂਦੇ ਬਾਈ, ਜਿਵੇਂ ਵੀਡੀਓ 'ਚ ਟਰੈਕਟਰ ਦਿਖ ਰਿਹਾ ਐਂ ਹੀ ਮਿਲੂਗਾ।
ਹਾਂ ਹਾਂ ਹਾਂ, ਬਾਕੀ ਹੈ ਵੀ ਵਧੀਆ ਸਮਾਨ, ਸਾਤਰੀ ਸੁਤਰੀ ਵਧੀਆ ਮਹਿੰਗੀ ਲੱਗੀ ਹੈ, ਡੈਕ ਡੁੱਕ ਵੀ ਪੂਰਾ ਵਧੀਆ ਚੱਲਦਾ।
ਠੀਕ ਹੈ ਜੀ। ਤੇ ਇਹਤੇ ਲੋਨ ਹੋ ਜੂ ਜੀ?
ਲੋਨ 6 ਲੱਖ ਤੱਕ ਹੋ ਜੂ, ਸਿਬਲ ਸਕੋਰ ਸਹੀ ਚਾਹੀਦਾ।
6 ਲੱਖ ਦਾ ਬਾਈ ਲੋਨ ਹੋ ਜੂ ਤੁਹਾਨੂੰ ਆਹ ਟਰੈਕਟਰ ਤੇ।
ਹੂੰ
ਅੱਗੇ ਆ ਗਿਆ ਜੀ ਮਹਿੰਦਰਾ ਅਰਜਨ 605 DI PP
ਇਹ CRD model ਆ ਗਏ ਜਿਹੜੇ ਨਵੇਂ ਆ ਰਹੇ ਨੇ ਅੱਜ।
CRD model ਆ ਗਿਆ ਬਾਈ ਜੀ ਇਹ ਅਰਜਨ।
ਹੂੰ ਹੂੰ ਅਰਜਨ 22 ਮਾਡਲ ਹੈ ਜੀ।
22 ਮਾਡਲ ਆ। ਤੇ ਕਿੰਨੇ ਘੰਟੇ ਚੱਲਿਆ ਹੋਇਆ ਜੀ ਇਹ?
ਹਾਂਜੀ, ਇਹ 800 ਘੰਟਾ ਚੱਲਿਆ ਹੈ ਜੀ।
800 ਘੰਟੇ ਦੇ ਕਰੀਬ ਚੱਲਿਆ। ਫਾਈਬਰ ਵਾਲੀ ਹੁੱਡ ਤੁਹਾਨੂੰ ਨਾਲ ਹੀ ਲੱਗੀ ਮਿਲੂਗੀ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ 90 ਪਏ, ਸੈਂਟਰ ਗੇਅਰ ਚ ਹੀ ਟਰੈਕਟਰ ਹੈ,
ਸੈਂਟਰ ਗੇਅਰ 'ਚ ਪੂਰਾ ਸਾਫ਼ ਟਰੈਕਟਰ ਆ ਬਾਈ ਜੀ, ਦੇਖ ਸਕਦੇ ਹੋ ਕੰਡੀਸ਼ਨ ਤੁਸੀਂ। ਰੰਗ ਪੇਂਟ ਦਾ ਵੀ ਕਿੰਨੇ ਘੰਟੇ ਚੱਲਿਆ ਜੀ ਇਹ?
ਓਰੀਜਨਲ ਸਾਰਾ ਟਰੈਕਟਰ ਹੈ। 800 ਘੰਟਾ।
800 ਘੰਟੇ ਚੱਲਿਆ। ਮਾਡਲ ਜੀ?
ਮਾਡਲ 22 ਹੈ ਜੀ ਇਹ ਵੀ।
22 ਮਾਡਲ ਆ। ਕੀ ਡਿਮਾਂਡ ਕਰਦੇ ਇਹਦੀ?
6,95,000 ਰੇਟ ਹੈ ਜੀ, 6.5 ਲੱਖ ਤੱਕ ਸਿਬਲ ਸਕੋਰ ਸਹੀ ਚਾਹੀਦਾ, ਲੋਨ ਕਰਵਾ ਕੇ ਦੇ ਦਾਂਗੇ ਪਾਰਟੀ ਨੂੰ।
ਠੀਕ ਆ ਜੀ, 6.5 ਲੱਖ ਦਾ ਲੋਨ ਹੋ ਜੂ ਬਾਈ। 30-35 ਹਜ਼ਾਰ ਰੁਪਈਆ ਲਿਆ ਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ ਆਪਦੇ ਘਰੇ। ਅੱਗੇ ਆ ਗਿਆ ਜੀ ਪ੍ਰੀਤ 6049।
ਹਾਂਜੀ, 22 ਇਹ ਹੈ ਜੀ।
ਕਿੰਨੇ ਮਾਡਲ ਹੈ ਜੀ ਇਹ? 22 ਮਾਡਲ ਆ। ਕਿੰਨੇ ਘੰਟੇ ਚੱਲੇ ਜੀ?
ਇਹ 600 ਘੰਟਾ ਚੱਲੇ ਜੀ।
600 ਘੰਟੇ ਚੱਲਿਆ। ਟਾਇਰ ਤੇ ਨਿਗਾਹ ਮਰਵਾ ਦੇ, ਜਮਾਂ ਨਵੇਂ ਟਾਇਰ ਆ।
ਨਾਲ ਦੇ ਟਾਇਰਾਂ 'ਚ ਆ ਬਾਈ ਜੀ, ਬਿਲਕੁਲ ਨਵੇਂ ਟਾਇਰ ਆ, ਗੁਡੀਅਰ ਦਾ ਚੌਕੜਾ ਤੇ ਟਾਇਰ ਹੈਗਾ ਜੀ 16 9 28 ਦੇ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਾਈ ਜੀ, ਰੰਗ ਪੇਂਟ ਦਾ ਕੋਕਾ ਪੀਸ ਟਰੈਕਟਰ ਆ, ਸੈਂਟਰ ਗੇਅਰ 'ਚ ਆ ਗਿਆ ਜੀ। ਤੇ ਕੀ ਡਿਮਾਂਡ ਕਰਦੇ ਇਹਦੀ?
ਇਹਦੀ 5,15,000 ਡਿਮਾਂਡ ਹੈ ਜੀ।
5,15,000 ਰੁਪਏ ਡਿਮਾਂਡ ਆ। ਤੇ ਲੋਨ ਵਗੈਰਾ ਜੀ?
ਲੋਨ ਹੋ ਜੂਗਾ ਇਹਦੇ ਵੀ।
ਠੀਕ ਹੈ ਜੀ, ਸੈਂਟਰ ਗੇਅਰ 'ਚ ਆ ਗਿਆ ਜੀ, ਲੋਨ ਵੀ ਹੋ ਜੂ, double distributor, double pump, full top model ਆ। ਅੱਗੇ ਜੀ?
ਅੱਗੇ ਆ ਗਿਆ ਜੀ 3 ਸਪੀਡ ਆਪਣਾ 19 ਮਾਡਲ ਸੋਨਾਲੀਕਾ।
ਸੋਨਾਲੀਕਾ DI 60 ਦਾ 3 ਸਪੀਡ ਸਿਕੰਦਰ ਮਾਡਲ ਆ। ਇਹ ਆ ਗਿਆ ਜੀ 60 ਹਾਰਸ ਪਾਵਰ 'ਚ, ਡੀਲਕਸ ਮਾਡਲ, ਚੇਂਜਰ ਵਾਲਾ ਆ ਗਿਆ ਜੀ, ਜਿੰਨਾ ਗਾਹਾਂ ਭੱਜਦਾ ਉਨਾ ਹੀ ਪਿੱਛੇ ਭੱਜਦਾ, ਸਾਈਡ ਗੇਅਰ 'ਚ, 3 ਸਪੀਡ ਆ।
60 ਹਾਰਸ ਪਾਵਰ ਚ ਆ ਗਿਆ ਜੀ। ਹਾਂ, ਚੇਂਜਰ ਮਾਡਲ ਹੈ ਜੀ ਇਹ, 3 ਸਪੀਡ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ 85 ਪੈਸੇ ਟਾਇਰ ਨਾਲ ਦੇ ਜਾਂ ਮੂਹਰਲੇ ਤਾਂ ਨਵੀਂ ਨੇ ਇਹਦੇ ਟਾਇਰ, ਯੂਜ਼ ਘੱਟ ਹੋਏ ਇਹਦੇ, ਦੂਜੇ ਟਾਇਰ ਪਾਏ ਸੀ ਪਹਿਲਾਂ ਪਾਰਟੀ ਨੇ।
ਠੀਕ ਹੈ ਜੀ, ਦੇਖ ਸਕਦੇ ਹੋ ਮਾਰਕਾ ਵੀ ਨਹੀਂ ਟਿਹਾ MRF ਦਾ ਫਰੰਟ ਵਾਲੇ ਟਾਇਰਾਂ ਤੋਂ। ਤੇ ਰੰਗ ਪੇਂਟ ਦੀ ਜੇ ਗੱਲ ਕਰੀਏ, ਕਿੰਨੇ ਘੰਟੇ ਚੱਲਿਆ ਜੀ?
ਸਾਰਾ ਓਰੀਜਨਲ ਵਾਲੀ। ਇਹ 1200-1300 ਘੰਟਾ ਚੱਲਿਆ ਜੀ।
ਠੀਕ ਹੈ, ਮਾਡਲ ਜੀ?
19 ਮਾਡਲ ਹੈ ਜੀ ਇਹ।
ਤੇ ਕੀ ਡਿਮਾਂਡ ਕਰਦੇ ਇਹਦੀ ਜੀ?
ਇਹਦੀ 6.25 ਲੱਖ ਰੁਪਏ ਡਿਮਾਂਡ ਹੈ ਜੀ।
6.25 ਲੱਖ ਰੁਪਏ ਡਿਮਾਂਡ ਆ। ਲੋਨ ਵਗੈਰਾ ਜੀ?
ਲੋਨ ਹੋ ਜਾਊਗਾ ਜੀ 5 ਲੱਖ ਤੱਕ ਤੇ।
ਠੀਕ ਹੈ ਜੀ, ਕੱਟ ਕਟਾਈਆ ਹੋ ਜੂ, ਪੁਰਾਣਾ ਟਰੈਕਟਰ ਕੱਟ ਕੇ ਆਹ ਤੁਹਾਨੂੰ ਮਿਲ ਜੂ।
ਹਾਂ ਹਾਂ ਜੀ, ਹਾਂਜੀ ਹਾਂਜੀ।
ਅੱਗੇ ਆ ਗਿਆ ਜੀ ਹੌਲੈਂਡ, ਆਹ ਟਰੈਕਟਰ ਸੇਲ ਹੋ ਗਿਆ ਬਾਈ ਜੀ ਬਾਈਆਂ ਦਾ। ਅੱਗੇ ਆ ਗਿਆ ਜੀ ਨਿਊ ਹਾਲੈਂਡ 3630, 2004 ਮਾਡਲ ਆ।
4 ਮਾਡਲ ਹੈ ਜੀ।
ਤੇ ਇਹ ਆ ਗਿਆ ਜੀ ਸਿੰਪਲ ਸਟੀਅਰਿੰਗ, 2 ਸਪੀਡ ਆ ਨਾ ਜੀ,
ਸਿੰਪਲ ਸਟੀਅਰਿੰਗ ਹੈ ਜੀ, 2 ਸਪੀਡ 'ਚ ਹੀ ਹੈ ਜੀ, 4 ਮਾਡਲ ਹੈ।
4 ਮਾਡਲ ਆ ਬਾਈ ਜੀ, ਸੈਂਟਰ ਗੇਅਰ 'ਚ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ ਜੀ?
ਟਾਇਰ ਮੂਹਰਲੇ 40-45 ਪੈਸੇ ਜੀ, ਮਗਰਲੇ 60% ਕੁ।
ਹਾਂਜੀ, ਠੀਕ ਆ ਜੀ, ਬੈਕ ਵਾਲੇ 60 ਕੁ ਪੈਸੇ ਹੈਗੇ ਆ ਜੀ।
ਹਾਂ, ਸਾਰਾ ਓਰੀਜਨਲ ਟਰੈਕਟਰ ਜੀ, ਸਾਫ ਆ ਉਹਦਾ, 4 ਮਾਡਲ।
ਰੰਗ ਪੇਂਟ ਜੀ? 4 ਮਾਡਲ ਆ। ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਹਾਂਜੀ। ਇਹਦੀ 290 ਹੈ ਜੀ।
2,90,000 ਰੁਪਇਆ ਡਿਮਾਂਡ ਆ ਟਰੈਕਟਰ ਦੀ। ਤੇ ਇਹ 'ਤੇ ਬਾਈ ਲੋਨ ਹੋਣਾ ਨੀਗਾ।
ਇਹ 'ਤੇ ਨਹੀਂ ਹੋਣਾ ਜੀ।
ਨੰਬਰ ਇਹਦਾ ਜੀ?
ਇਹਦਾ ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ।
ਹਾਂਜੀ।
ਅੱਗੇ ਆ ਗਿਆ ਬਾਈ ਜੀ ਫਾਰਮ ਟਰੈਕ 6055 ਸੁਪਰ ਮੈਕਸ ਵਾਲਾ, 4 ਸਿਲੰਡਰ। ਕਿੰਨੇ ਮਾਡਲ ਹੈ ਜੀ ਇਹ?
ਇਹ 14 ਜੀ।
14 ਮਾਡਲ ਆ, ਪਾਵਰ ਸਟੀਅਰਿੰਗ ਚ ਆ ਗਿਆ ਜੀ। ਇਹ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਇਹਦੇ ਨਵਾਂ ਜੀ, ਚੌਕੜਾ ਦੁਬਾਰ ਦਾ।
ਦੁਬਾਰੇ ਦਾ ਚੌਕੜਾ ਸੀਏਟ ਤੇ ਆ ਬਈ। ਬਾਈਕ ਵਾਲੇ ਟਾਇਰ ਵੀ ਦੇਖ ਸਕਦੇ ਹੋ ਤੁਸੀਂ, ਅਲੱਗ ਦੇ ਟਾਇਰ ਨੇ ਇਹ। 16 9 28 ਵਾਲੇ ਸੀਏਟ ਦੇ ਪੂਰੇ ਮਹਿੰਗੇ ਟਾਇਰ ਆ ਬਾਈ ਜੀ। ਫਰੰਟ ਵਾਲੇ ਟਾਇਰ ਵੀ ਬਿਲਕੁਲ ਨਵੇਂ ਆ, ਸੀਏਟ ਵੀ ਨਹੀਂ ਟਿਆ ਇਹਦੇ। ਇਹ ਹੈਗਾ ਜੀ ਪਾਵਰ ਸਟੀਅਰਿੰਗ 'ਚ, ਸਾਈਡ ਗੇਅਰ 'ਚ। ਤੇ ਮਾਡਲ ਜੀ ਇਹ?
2014 ਮਾਡਲ।
14 ਮਾਡਲ ਆ, ਲੋਨ ਹੋ ਜਾਊਗਾ ਬਾਈ ਜੀ। ਸਿੰਪਲ ਕੱਪੜੇ ਦੀ ਛਤਰੀ ਲੱਗੀ ਹੋਈ ਆ। ਜੇ ਇਹਦੀ ਰੰਗ ਪੇਂਟ ਦੀ ਗੱਲ ਕਰੀਏ ਜੀ?
ਇਹਦੇ ਮਗਰਾਟ ਪੇਂਟ ਆ ਜੀ।
ਮਗਰਾਟ ਪੇਂਟ ਆ, ਬਾਈ ਨੇ ਪਹਿਲਾਂ ਹੀ ਦੱਸਤਾ, ਕੱਲੇ ਮਗਰਾਟ ਪੇਂਟ ਆ। ਬਾਕੀ ਬਾਡੀ ਲਾਈਨ ਦਾ ਜੀ?
ਸਾਰਾ ਓਰੀਜਨਲ ਬਾਕੀ।
ਸੋ ਦਾ ਪੂਰਾ ਓਰੀਜਨਲ ਹੈ ਜੀ।
ਹਾਂਜੀ।
ਠੀਕ ਹੈ ਜੀ। ਮਾਡਲ ਜੀ?
ਮਾਡਲ 14।
14 ਮਾਡਲ ਆ। ਤੇ ਕੀ ਡਿਮਾਂਡ ਕਰਦੇ ਇਹਦੀ?
ਇਹਦੀ 4.35 ਡਿਮਾਂਡ ਆ ਜੀ।
4,35,000 ਰੁਪਏ ਡਿਮਾਂਡ ਆ। ਲੋਨ ਹੋ ਜੂ ਤੇ ਜੀ?
ਹਾਂ, ਲੋਨ ਹੋ ਜਾਊਗਾ ਜੀ ਇਹਦੇ।
ਪੁਰਾਣਾ ਵੀ ਕੱਟਿਆ ਜਾਊ।
ਪੁਰਾਣਾ ਵੀ ਕੱਟਿਆ ਜਾਊ।
ਠੀਕ ਹੈ ਜੀ। ਤੇ ਇੱਕ ਵਾਰੀ ਐਡਰੈਸ ਦੁਬਾਰੇ ਦੱਸ ਦਿਓ ਆਪਣਾ ਜੀ।
ਪਿੰਡ ਭੱਠਲਾ ਜੀ ਆਪਣਾ, ਜਿੱਥੇ ਖੜੇ ਆਪਾਂ। ਤੇ ਜ਼ਿਲ੍ਹਾ ਬਰਨਾਲਾ ਜੀ, ਨੇੜੇ ਧਨੌਲਾ ਮੰਡੀ ਜੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੰਟੈਕਟ ਜੀ?
70099 01449 ਫੋਨ ਨੰਬਰ ਹੈ ਜੀ ਆਪਣੇ ਤੇ ਕੰਟੈਕਟ ਕਰੋ।
ਹਾਂਜੀ,
ਜੇ ਕਿਸੇ ਵੀਰ ਨੇ ਫੋਟੋ ਵਗੈਰਾ ਚਾਹੀਦੀ ਜਾਂ ਹੋਰ ਜਾਣਕਾਰੀ ਲਈ ਤਾਂ ਫੋਨ ਕਰ ਲਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।